ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਇੱਕ ਤੋਕੜ ਗੱਭਣ ਤੁਹਾਨੂੰ ਮੱਝ ਦਿਖਾਉਣ ਲੱਗਿਆਗਾ। ਮੱਝ ਦੀ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤੁਹਾਨੂੰ ਮੈਂ ਮੋਟੀ ਮੋਟੀ ਗੱਲ ਦੱਸ ਦਿੰਦਾ ਵੀ ਬਹੁਤ ਚੰਗੇ ਦੁੱਧ ਰਿਕਾਰਡ ਵਾਲੀ ਮੱਝ ਹੈਗੀ ਤੇ ਬਾਈ ਨੇ ਦੱਸਿਆ ਵੀ ਹਰਿਆਣੇ ਦੀ ਮੱਝ ਆ, ਬਹੁਤ ਚੰਗੇ ਦੁੱਧ ਵਾਲੀ, ਤੇ ਕਿੰਨੇ ਟਾਈਮ ਦੀ ਗੱਭਣ ਆ, ਜੋ ਜਾਣਕਾਰੀ ਸਾਰੀ ਆਪਾਂ ਮਾਲਕ ਸਾਂਝੀ ਕਰਾ ਦਾਂਗੇ। ਬਸ ਵੀਡੀਓ ਨੂੰ ਪਹਿਲਾਂ ਪੂਰੀ ਗੌਰ ਨਾਲ ਦੇਖਣਾ ਹੈ, ਫੇਰ ਮਾਲਕ ਨਾਲ ਸੰਪਰਕ ਕਰਨਾ। ਜਿਹੜੇ ਭਰਾ ਕਹਿੰਦੇ ਵੀ ਬਰੀਡ ਤੇ ਕੰਮ ਕਰਨਾ ਜਾਂ ਚੰਗੇ ਦੁੱਧ ਵਾਲੀਆਂ ਮੱਝਾਂ ਤੋਕੜਾਂ ਗੱਭਣਾਂ ਸਾਨੂੰ ਚਾਹੀਦੀਆਂ ਗੀਆਂ ਨਾ, ਜਿਹੜਾ ਮੂਹਰੇ 2.5 2.5 3-3 ਲੱਖਾਂ ਵਾਲੇ ਵਿਕਣਾ, ਉਹਨਾਂ ਮੱਝਾਂ ਦੇ ਵਿੱਚ ਇਹ ਇੱਕ ਮੱਝ ਹੈਗੀ। ਤੇ ਬਾਕੀ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੇਣਗੇ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ 83604 62501। ਤੇ ਕੱਟੀ ਮੱਝ ਦੇ ਨਾਲ ਹੀ, ਕੱਟੀ ਇਸੇ ਮੱਝ ਦੀ ਮਗਰ ਹੀ ਹੈਗੀ, ਠੀਕ ਹੈ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਕੀ ਡਿਟੇਲ ਆ ਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਠੀਕ ਠਾਕ, ਤੂੰ ਦੱਸ ਕਿਵੇਂ ਕਾਇਮ ਆ ਗੱਡੀ?
ਹਾਂ ਬਾਈ, ਵਧੀਆ ਵਧੀਆ।
ਤੇ ਪਹਿਲਾਂ ਵਾਲੇ ਉਹਦੇ ਆਪਾਂ ਜਿਹੜੇ ਪਾਏ ਸੀ ਮੱਝ ਦੀ ਵੀਡੀਓ ਤੇ, ਹੋ ਗਿਆ ਸੀ ਕੰਮ ਸਾਰਾ?
ਹਾਂਜੀ ਬਾਈ, ਹੋ ਗਿਆ ਸੀ, ਹੋ ਗਿਆ।
ਠੀਕ ਆ, ਠੀਕ ਆ। ਤੇ ਐਡਰੈਸ ਬੋਲ ਦੀ ਆਪਾਂ।
ਹਾਂ, ਐਡਰੈਸ ਆਪਣਾ ਬਾਈ ਜ਼ਿਲ੍ਹਾ ਬਠਿੰਡਾ ਗਾ, ਪਿੰਡ ਮਲਤਾਨੀਆਂ, ਨਾਮ ਮੇਰਾ ਗੱਗੂ ਆ।
ਹਾਂ, ਹੂੰ ਹੂੰ ਤੇ ਮੋਬਾਈਲ ਨੰਬਰ?
ਤੇ ਮੋਬਾਈਲ 78146 78161।
ਠੀਕ ਆ, ਠੀਕ ਆ। ਇਹ ਜਿਹੜੀ ਆਪਾਂ ਹੁਣ ਮੱਝ ਵੇਚਣੀ ਆ, ਇਹਦੀ ਜਿਹੜੀ ਖਾਸੀਅਤ ਕੀ ਕੀ ਉਹ ਗਿਣਾ ਦੇ ਪਹਿਲਾਂ ਮੈਨੂੰ।
ਖਾਸੀਅਤ ਇਹਦੀ ਇਹ ਆ ਬਾਈ ਵੀ ਆਪਾਂ ਲਿਆਈ ਸੀ ਇਹ ਤੋਲ ਕੇ, ਮੈਂ ਥੱਲੋਂ ਦੁੱਧ ਹੁਣ 8 ਤੋਂ ਬਾਹਰ ਬਾਹਰ ਦੋਨੇ ਡੰਗ,
ਹੂੰ ਹੂੰ ਠੀਕ ਆ। ਦੋਨੋਂ ਟਾਈਮ ਮਿਲਦੀ ਸੀਗੀ।
ਦੋਨੇ ਡੰਗ ਮਿਲਦੀ ਸੀ ਤੇ 8 ਮਹੀਨਿਆਂ ਦੀ ਗੱਭਣ ਆ।
7.75 ਮਹੀਨੇ ਜੀ, 7.5 ਹੋਈ ਵੀ ਆ, ਅੱਠਵਾਂ ਲੱਗਿਆ ਤਾਂ।
7.5 ਤੋਂ ਬਾਹਰ ਆ ਤੇ 8ਵਾਂ ਲੱਗ ਹੀ ਗਿਆ।
ਹਾਂ, ਅੱਠਵਾਂ ਦਾ ਲੱਗਿਆ, ਅੱਠਵਾਂ ਦਾ ਲੰਘਣ ਵਾਲਾ ਹੋ ਗਿਆ।
ਹਾਂ ਹਾਂ, ਲੰਘਣ ਵਾਲੇ ਦੇ ਨੇੜੇ ਹੀ ਆ ਬਸ।
ਹਾਂ, 7.75 ਦੀ ਹੋ ਗਈ ਗੱਭਣ ਤੇ 8 ਕਿਲੋ ਤੋਲ ਕੇ ਲਿਆਏ ਸੀ ਆਪਾਂ ਤੋਂ,
7.75 ਦੀ ਗੱਭਣ ਆ, 8 ਕਿਲੋ ਦੁੱਧ ਤੋਲ ਕੇ ਲਿਆਈ, ਕੱਟੀ ਤੇ ਮਿਲਦੀ ਸੀ, ਕੋਈ ਟੀਕ ਨਹੀਂ, ਕੋਈ ਚਾਟ ਨਹੀਂ।
ਕੱਟੀ ਦੀ ਮਿਲਦੀ ਸੀ। ਠੀਕ ਆ। ਤੇ ਆਪਣੇ ਘਰੇ ਆ ਕੇ ਫਿਰ ਉਹਨੂੰ
ਤੇ ਆਪਣੇ ਘਰੇ ਆ ਕੇ ਬੇਲਾ ਕਵੇਲਾ ਕਰਨ ਲੱਗੀ।
ਵੀ ਜਦੋਂ ਐਂ ਉਹ ਡਰਾਈ ਕਰਨ ਟਾਈਮ ਆ ਗਿਆ ਤੇ ਘਰ ਤੋਂ ਉੱਪਰ ਹੋ ਗਿਆ।
ਹਾਂ, ਪਰ ਇੰਨਾ ਕੁ ਤਾਂ ਵੀ ਇਹਦਾ ਇੰਨਾ ਕੁ ਆਪਾਂ ਨੂੰ ਹੈਗਾ ਮੈਂ ਦਾ ਵੀ ਜਿਹੜਾ ਭਰਾ ਆਖ ਦਿੰਦੇ ਆ ਯਾਰ ਵੀ ਇਹ ਤਾਂ 2-2.5 ਮਹੀਨੇ ਬਣ ਕੇ ਤੇ ਭੱਜ ਜਾਂਦੀਆਂ।
ਹੂੰ ਹਾਂ,
ਵੀ ਹੁਣ ਇਹ ਹਿਸਾਬ ਆ ਬਾਈ ਵੀ 8 ਕਿਲੋ ਦੁੱਧ ਸੀ, ਜੇ ਮੈਨੂੰ ਲੱਗਦਾ ਅਗਲੇ ਦੇ ਘਰੇ ਰਹਿੰਦੀ ਤੇ ਮੈਨੂੰ ਲੱਗਦਾ ਮਿਲੀ ਜਾਂਦੀ।
ਹੂੰ ਫਿਰ ਮਿਲ ਜਾਂਦੀ।
ਤੇ ਮੇਰੇ ਚੱਲ ਉੱਪਰ ਆ ਗਿਆ।
ਸੱਜਰ ਨੇ ਦੁੱਧ ਕਿੰਨਾ ਪਾਇਆ ਉਹਦਾ?
ਸੱਜਰ ਦਾ ਬਾਈ 19 ਕਿਲੋ 700 ਗ੍ਰਾਮ ਦਾ ਰਿਕਾਰਡ ਆ, ਹਰਿਆਣੇ ਚੋਂ ਇਹ ਆਈ ਸੀ ਮੈਂ ਪਹਿਲਾਂ, ਬੰਦੇ ਨੇ ਪਹਿਲੇ ਸੂਏ ਲੈਂਦੀ ਸੀ 220 ਦੀ।
ਠੀਕ ਹੈ, ਠੀਕ ਹੈ।
ਹਾਂ, ਆਪਾਂ ਬੰਦੇ ਤੋਂ ਇਹ ਹੁਣ ਤੈਨੂੰ ਪਤਾ ਵੀ ਮੈਨੂੰ ਐ ਤਾਂ ਕਿਸੇ ਨੇ ਦੇ ਨਹੀਂ ਦਿੱਤੀ।
ਹਾਂ ਹਾਂ ਹਾਂ, ਫਿਰ ਕੀਮਤ ਤਾਂ ਭਰਨੀ ਪਈ ਚੰਗੀ।
ਤੇ ਇਹਨੂੰ ਇਹ ਇੰਨੀ ਕੀ ਗੱਲ ਹੈਗੀ ਆ ਬਾਈ, ਇੱਕ ਤਾਂ ਇਹਦੇ ਕੱਟੀ ਬਾਹਲੀ ਚੰਗੀ ਆ ਮਗਰ, ਇੱਕ ਇਹ ਅਗਲਾ ਕਹਿੰਦਾ ਹੁੰਦਾ ਬਾਈ 15 ਕਿਲੋ ਵਾਲੀ ਜਾਂ 20 ਕਿਲੋ ਵਾਲੀ ਦੀ ਕੋਈ ਕੱਟੀ ਨਹੀਂ ਦਿੰਦਾ, ਇਹਨੂੰ ਆਪਾਂ ਨਾਲ ਦੇਵਾਂਗੇ।
ਮੈਂ ਕੱਟੀ ਬਹੁਤ ਚੰਗੀ ਆ ਮਗਰ ਨਾ। ਹਾਂ ਹਾਂ, ਆਹ ਕੱਟੀ ਝੋਲੀ ਦੇਖੋ ਯਾਰ ਨਾ, ਕੱਟੀ ਦੀ ਕਿੰਨੀ ਯਾਰ ਸੋਹਣੀ ਹੈ ਨਾ।
ਹਾਂ, ਨਾਲ ਦੇਵਾਂਗੇ ਇਹਨੂੰ ਆਪਾਂ।
ਜਿਵੇਂ ਕੱਟੀ ਮੰਨ ਕੇ ਚੱਲ ਵੀ 8 ਮਹੀਨੇ ਗੱਭਣਾ, 2 ਦੀ ਜੇ ਗੱਭਣ ਹੋਈ ਤਾਂ 10 ਕੁ ਮਹੀਨੇ ਕੱਟੀ ਹੋਊ ਮਗਰ ਹਨਾ। 8 ਦੀ ਗੱਭਣ ਹੋਈ, 2 ਮਹੀਨੇ ਬਾਅਦ ਗੱਭਣ ਹੋਈ ਹੋਊ ਇਹ, 10 ਕੁ ਮਹੀਨੇ ਦੀ ਕੱਟੀ ਆ ਗਈ ਮਗਰ, ਤੇ ਕੱਟੀ ਚੰਗੀ ਪੂਰੀ ਹੈ ਨਾ।
ਹਾਂ ਹਾਂ ਬਾਈ, ਹਾਂ, ਤੇ ਚੰਗੀ ਦੇਖ ਬਾਈ ਕਿੰਨੀ ਆ। ਹਾਂ, ਤੇ ਮੈਂ ਬਾਈ ਹੁਣ ਅਗਲਾ ਕੋਈ ਦਿੰਦਾ ਨਹੀਂ, ਆਪਾਂ ਜਦੋਂ ਮੈਂ ਸੂਈ ਉਹਦਾ ਆਪਣੇ ਨੇ ਗੱਲ ਕਰ ਲਏ ਭਾਵੇਂ ਅਗਲਾ, ਤੇ ਪਰ ਐਂ ਆ ਵੀ ਬਰੀਡ ਵਾਲੀ ਚੀਜ਼ ਆ ਬਾਈ, ਸਾਂਭਣ ਵਾਲੀ।
ਠੀਕ ਆ,
ਤੇ ਤੂੰ ਕੱਦ ਕੁੱਦ ਦੇਖ ਮੈਂ ਇਹਦੇ ਕਿੱਥੇ ਆ ਬਾਈ, ਹੈਂ।
ਪੂਰਾ ਫੁੱਲ ਆ ਗਿਆ। ਮੈਂ ਕਹਣਾ ਯਾਰ ਮਿੱਤਰੋ, ਲੰਬਾਈ ਉਦੋਂ ਵੱਧ ਹੈ, ਉਚਾਈ ਉਦੋਂ ਵੱਧ ਹੈ।
ਹਾਂ, ਪੈਸੇ ਲਾਉਣੇ ਪੈਂਦੇ ਚੀਜ਼ ਭਾਲਣ ਵਾਸਤੇ ਬਾਈ।
ਕਢਾ ਗੇੜਾ ਫਿਰ।
ਹਾਂ, ਗੇੜਾ ਕਢਾ ਦੇਣੇ ਬਾਈ।
ਤੇ ਮੱਝ ਦਾ ਨਾ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਸਟਰਕਚਰ ਚੈੱਕ ਕਰਾ ਦੇਣਾ ਮਿੱਤਰੋ।
ਥੋੜਾ ਜਿਹਾ ਉਪਰਾ ਕਰ ਜਾਂਦੇ ਆ ਨਾ ਪਸ਼ੂ।
ਓਪਰਾ ਜਿਹਾ ਕਰਦੀ ਆ ਬਾਈ ਇਹ, ਥੋੜਾ ਜਿਹਾ ਆਪਣੇ ਤੋਂ ਵੀ ਕਰਦੀ ਆ ਬਾਈ।
ਹਾਂ ਹਾਂ, ਥੋੜਾ ਜਿਹਾ ਮੈਥੋਂ ਵੀ ਉਪਰਾ, ਬਾਕੀ ਮੱਝ ਵੀ ਨਵੇਂ ਘਰੇ ਆਈ ਹੈ ਨਾ।
ਹਾਂ ਹਾਂ,
ਲੈ ਮੱਝ ਦੀ ਲੰਬਾਈ ਦੇਖੋ ਮਿੱਤਰ ਇੱਥੋਂ ਤੇ ਇੱਥੋਂ ਤੁਹਾਨੂੰ ਨੇੜੇ ਹੋ ਕੇ ਥਣਾਂ ਦੀ ਬਣਤਰ ਦਿਖਾਉਣਾ ਮੱਝ ਦੀ ਮੈਂ। ਥਣਾਂ ਗੈਪ ਸਾਈਜ਼ ਦੇਖੋ ਬਹੁਤ ਜ਼ਿਆਦਾ ਪਿਆ ਹੈਗਾ ਤੇ ਮਾਂ ਇਹਦੀ ਕੱਦ ਕਾਠ ਵਾਲੇ ਪੱਖ ਤੋਂ ਪੂਰੀ ਚੰਗੀ ਪਈ ਆ।
ਬਹੁਤ ਚੰਗੀ ਬਾਈ, ਝੋਲੀ ਝੋਲੀ ਬੜਾ ਲਾਉਂਦੀ ਆ। ਤੇ ਆਪਣੇ ਕੋਲੇ ਵੀਡੀਓ ਹੈਗੀ ਇਹਦੀ, ਉਹਦੀਆਂ ਫੋਟੋਆਂ ਫਾਟੋਆਂ ਵੀਡੀਓ, ਹਾਂ ਸਾਰਾ ਹੈਗਾ ਬਾਈ।
ਠੀਕ ਆ, ਜਦੋਂ ਹਰਿਆਣੇ ਚ ਆਈ ਹੈਗੀ ਉਹਦਾ ਸਾਰਾ ਪ੍ਰੂਫ ਪਿਆ ਹੈਗਾ ਆਪਣੇ ਕੋਲ।
ਉਹ ਬੰਦੇ ਨੇ ਆਪਾਂ ਨੂੰ ਦਿੱਤੀਆਂ, ਸਾਰਾ ਪ੍ਰੂਫ ਦਿੱਤਾ ਬੰਦੇ ਨੇ, ਐਵੇਂ ਨਹੀਂ ਕਹਿੰਦੇ ਬਾਈ ਆਪਾਂ।
ਠੀਕ ਆ, ਠੀਕ ਆ। ਇੱਥੋਂ ਤੁਹਾਨੂੰ ਮੈਂ ਕਵੇ ਸਾਈਡ ਥਣਾਂ ਦੀ ਬਣਤਰ ਦਿਖਾ ਦੇਣਾ, ਬਹੁਤ ਚੰਗੀ ਹੈਗੀ। ਬਾਕੀ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਕੋਲ ਆ ਕੇ ਦੇਖੋਗੇ ਮੰਨ ਕੇ ਤਾਂ ਵੀ, ਜੇ ਤੁਸੀਂ ਮਤਲਬ ਭਰਾ ਤੋਂ ਆਨਲਾਈਨ ਮੰਗਾਉਂਦੇ ਤਾਂ ਵੀ ਤੁਹਾਨੂੰ ਜਿੰਨੀ ਤੁਸੀਂ ਮੱਝ ਵੀਡੀਓ 'ਚ ਦੇਖੇ ਨੇ ਹੋ, ਤੁਹਾਨੂੰ ਘਰ ਆਏ ਨੂੰ ਇਹ ਮਤਲਬ ਨਹੀਂ ਲੱਗੂਗਾ ਵੀ ਯਾਰ ਮੱਝ ਛੋਟੀ ਹੈ ਕਿਸੇ ਗੱਲ ਦੀ, ਬਹੁਤ ਫੁੱਲ ਉੱਚੇ ਕੱਦ ਕਾਠ ਵਾਲੀ ਮੱਝ ਹੈ ਮੰਨ ਕੇ ਚੱਲਿਓ।
ਹਾਂ ਚੰਗੀ ਆ ਬਾਈ, ਬਾਹਲੀ ਚੰਗੀ ਆ।
ਹਾਂ, ਤੇ ਕੱਟੀ ਪੂਰੀ ਚੰਗੀ ਆ, ਮੱਝ ਆਪ ਪੂਰੀ ਚੰਗੀ ਆ। ਤੇ ਆਪਣਾ ਇਹ ਗੱਗੂ ਕਿਹੜਾ ਸੂਆ ਹੁਣ ਸੂਈ ਹੈ, ਕਿਹੜੇ ਵਾਸਤੇ ਗੱਭਣਾ?
ਹੈਂ ਇਹ ਬਾਈ ਤੀਜਾ ਸੂਆ ਸੂਗੀ,
ਤੀਜਾ ਸੂਗੀ।
ਸੂਗੀ।
ਠੀਕ ਆ, ਠੀਕ ਆ।
ਹਾਂ,
ਤੇ 19 ਕਿਲੋ 700 ਗ੍ਰਾਮ ਦੁੱਧ ਦਾ ਕੱਢਿਆ ਵਾ।
19 ਕਿਲੋ 700 ਗ੍ਰਾਮ ਦੁੱਧ ਦਿੰਦੀ ਆ।
ਠੀਕ ਆ, ਠੀਕ ਆ। ਜਾਣੀ ਫਿਰ ਤੀਜੇ ਵਾਸਤੇ ਇਹ 20 ਤੋਂ ਬਾਹਰ ਜਾਊਗੀ।
ਹਾਂ ਹਾਂ, ਇਹ ਆਪਾਂ ਬੰਦੇ ਵਕੀਲ ਤੋਂ ਲਈ ਆ, ਸਰਕਾਰੀ ਵਕੀਲ ਆ ਬੰਦਾ ਜੀ ਤੋਂ ਇਹ ਮੈਂ ਲਈ ਆਪਾਂ।
ਅੱਛਾ, ਜਿਹਦਾ ਲੈਤੀ ਹੈਗੀ।
ਹਾਂ, ਤੇ ਤੈਨੂੰ ਪਤਾ ਬਾਈ ਫਿਰ ਪੈਸੇ ਉਹੀ ਭਰਦਾ ਇਹਦੇ ਉਦੋਂ, ਸ਼ੌਂਕੀ ਬੰਦਾ ਭਰਦਾ।
ਠੀਕ ਆ, ਠੀਕ ਆ। ਹਾਂ, ਸ਼ੌਂਕੀ ਬੰਦੇ ਖਰੇ ਜਿਹਨੂੰ ਪਰਖ ਹੈ ਇਹ ਗੱਲ ਕੋਈ ਹੈ।
ਪਰ ਇੰਨੀ ਗੱਲ ਆ ਬਾਈ ਹਨਾ ਵੀ ਜਿਹੜਾ ਹੁਣ ਲੈ ਗਿਆ ਤੇ ਇੰਨੇ 'ਚ ਮੈਂ ਕੋਈ ਦਿੰਦਾ ਨਹੀਂ, ਤੈਨੂੰ ਵੀ ਪਤਾ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ।
ਆਪਾਂ 10-10 12-12 ਕਿੱਲੋ ਵਾਲੀਆਂ ਤੇ ਲੱਗ ਜਾਂਦੇ ਆ ਰੁਪਈਏ, ਵੀ 2 ਮਹੀਨੇ ਸਾਂਭਣੀ
ਇਹ ਫਿਰ ਹੁਣ ਆਪਾਂ ਹੁਣ ਕਿੰਨੇ ਚ ਦੇਣੀ ਆ?
ਆਪਾਂ 2 ਕੁ ਮਹੀਨੇ ਸਾਂਭਣੀ ਆ ਬਈ, ਨਾਲ ਬੱਚਾ ਰਹਿ ਜੂ ਅਜੇ, ਮੈਂ ਵੀ ਵੇਚਦਾ ਉਦੋਂ। ਚੱਲ ਨਹੀਂ ਆਪਾਂ ਦੋ ਦੀਆਂ ਦੇ, ਦੋ ਦੀ ਨਾ ਮੰਨ ਬਾਈ, ਇੱਕ 65-70 ਦੀ ਮੈਂ ਤਾਂ ਵਿਕੂਗੀ, ਵੱਧ ਭਾਵੇਂ ਵਿਕੇ ਘੱਟ ਨਹੀਂ ਵਿਕਦੀ।
ਹਾਂ। ਹੂੰ ਹੂੰ ਆਰਾਮ ਨਾਲ ਵਿਕੂਗੀ ਇੰਨੇ ਦੁੱਧ ਵਾਲੀ ਯਾਰ।
ਇਹ ਨਹੀਂ ਪਤਾ ਭਾਈ ਇੱਕ 80 ਤੇ 2 ਦੇ ਨੇੜੇ ਹੀ ਹੋ ਜੇ ਕੰਮ, ਤੇ ਕੱਟੀ ਮਗਰ ਰਹੀ ਜਾਊ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਜੇ ਹੈ ਹਾਂ, ਜੇ ਆਪਾਂ ਨੂੰ ਕੋਈ ਕੱਟੀ ਕਟਾਉਣਾ ਵੀ ਚਾਹੁੰਦਾ ਹੋਇਆ ਬਾਈ ਤੇ ਆਪਾਂ 20,000 ਦੀ ਕੱਟੀ ਕੱਟ ਲਾਂਗੇ।
ਅੱਜ ਆਪ ਕੱਟੀ ਵੀ ਰਹਿ ਜੂਗੀ, ਕੱਟੀ ਵੀ ਰਹਿ ਜੂਗੀ। ਹਾਂ, 20,000 ਦੀ ਕੱਟੀ
ਹਾਂ, ਤੇ ਇਹ ਦੋਨੇ ਚੀਜ਼ਾਂ ਦਾ ਆਪਾਂ ਮੁੱਲ ਬਾਈ ਨਾ ਨਾ ਅੱਜ ਹੀ, ਅੱਜ ਮੈਂ ਤੇ ਪਰ ਜੇ ਨਾ ਵੀ ਮੈਂ ਬਾਈ, ਜੇ ਉਦੋਂ ਸੂਣ ਲੱਗੀ ਮੈਂ ਤਾਂ ਉਦੋਂ ਆਪਣੇ ਤੋਂ ਵੱਧ ਲੈ ਲਏ ਪੈਸੇ।
ਅੱਜ ਹੀ ਕਿ 2 ਮਹੀਨਿਆਂ ਨੂੰ? ਅੱਜ ਹੀ 20,000 ਦੀ ਕੱਟੀ ਆਪਾਂ ਕੱਟਦੇ। ਹਾਂ, ਉਦੋਂ ਜਿਹੜੇ 2 ਮਹੀਨੇ ਫੋਨ ਸਾਂਭੂਗਾ ਵੱਧ ਲੈ ਲੂਗਾ।
ਹਾਂ, ਉਦੋਂ ਵੱਧ ਲੈ ਲਏ ਉਹ।
ਤੇ ਕਿੰਨੇ ਚ ਦੇ ਦੋਨੇ ਜਿੰਨਾ ਕੁ ਆਪਾਂ ਹੋਣਾ?
ਦੋਨੇ ਆਪਾਂ ਇੱਕ ਬੱਤੀ ਦੀਆਂ ਦੇਵਾਂਗੇ ਬਾਈ।
ਇੱਕ ਬੱਤੀ ਦੋਨੇ ਨਾਗ ਦਿੰਨੇ ਆ।
ਹਾਂ ਵੀ ਕਈ, ਹਾਂ ਬਸ ਆਪਾਂ ਨੂੰ ਉਹੀ ਫੋਨ ਲਾਵੇ, ਤੈਨੂੰ ਪਤਾ ਹੀ ਆ।
ਠੀਕ ਆ। ਜਿਹੜੇ ਭਰਾ ਨੂੰ ਦੇਖੋ ਪਰਖ ਆਈ ਗੱਲ ਸਮਝ ਆਈ ਨਾ।
ਹਾਂ ਉਹ ਲਵੇ।
ਹਾਂ, ਵੈਸੇ ਤਾਂ ਦੇਖੋ ਸਾਰੇ ਭਰਾ ਸਮਝਦਾਰ ਅੱਜ ਕੱਲ੍ਹ, ਤੁਹਾਨੂੰ ਪਤਾ ਵੀ ਨਸਲ ਦੇ ਬਰੀਡ ਦਾ ਫਰਕ ਤਾਂ ਹੁੰਦਾ ਹੀ ਹੈ ਨਾ ਪਸ਼ੂ ਦੇ ਨਾਲ।
ਬੇਲ ਦੇ ਕਿੰਨੀ ਆ ਬਾਈ, ਇਹ ਨਹੀਂ ਕੱਲਾ ਕੱਦ ਆ, ਬੇਲ ਕਿੰਨੀ ਆ ਮੈਂ ਇਹਦੀ।
ਇੱਕ ਗੱਲ ਤਾਂ ਹੈ ਯਾਰ, ਤੇਰੇ ਕੋਲ ਮਤਲਬ ਵੀ 20-25 ਵੀਡੀਓ ਤਾਂ ਬਣ ਗਈ, 15 20 ਤਾਂ ਬਣ ਗਏ ਨਾ।
ਬਣ ਗਈਆਂ, ਬਣ ਗਈਆਂ। ਹਾਂ ਬਾਈ,
ਤੇ ਮੈਨੂੰ ਲੱਗਦਾ ਵੀ ਜਿੰਨੇ ਤੂੰ ਪਸ਼ੂ ਲਿਆਉਣਾ ਹੈ, ਇਹ ਕਹਿੰਦਾ ਲਿਆਉਂਦਾ ਕੋਕਾ ਪੀਸ ਹੀ ਆ।
ਹਾਂ ਹਾਂ ਹਾਂ, ਭਾਲ ਕੇ ਉਹ ਚੱਲਿਓ ਨਾ ਬਾਈ। ਮੈਂ ਕੋਈ ਐਡੀ ਆਪਾਂ ਨੂੰ ਇਹਦੀ ਉਹ ਵੀ ਨਹੀਂ ਚੱਸ ਵੀ ਵਿਕੇ ਹਨਾ, ਤੇ ਰਹਿ ਵੀ ਕੀ ਗਿਆ ਬਾਈ।
ਠੀਕ ਹੈ। ਹਾਂ, ਮਹੀਨੇ ਦੋ ਦੋ ਹੀ ਰਹਿ ਗਏ, 2 ਮਹੀਨੇ ਚ ਰਹਿ ਵੀ ਕੀ ਆ ਮੂਰੇ, ਮੰਨ ਕੇ ਚੱਲ ਵੀ ਇਹ
ਫਿਰ ਵੀ ਆਪਾਂ ਤੁਹਾਡੇ ਚੈਨਲ ਤੇ ਆਪਾਂ ਦੁੱਧੋਂ ਡਰਾਈ ਕਰੀ ਜਾਂਦੇ ਇਹਨੂੰ ਇੱਕ ਹਿਸਾਬ ਦਾ।
ਵੀ ਹੁਣ ਦੁੱਧ ਮੰਨ ਕੇ ਨਾ ਲੈ ਕੇ ਜਾ ਬੰਦਾ ਕੋਈ ਵੀ ਸੁੱਕਾ ਨਹੀਂ ਰਹਾ।
ਹਾਂ, ਆਪਾਂ ਸੁੱਕਾ ਨੀਰਾ ਹੀ ਪਾਉਂਦੇ ਹਾਂ, ਦੁੱਧ ਦਿੰਦੀ ਆ।
ਮਤਲਬ ਹੁਣ ਤਾਂ ਟਾਈਮ ਨੇੜੇ ਰਹਿ ਗਿਆ।
ਇਹ ਨਹੀਂ ਪਤਾ ਕਿਸੇ ਦੇ ਘਰੇ ਜਾ ਕੇ ਮੰਗਾਂ 'ਚ ਮਿਲਣ ਲੱਗੇ, ਮੰਗਾਂ 'ਚੋਂ ਆਈ ਸੀ ਤੇ ਉੱਥੇ ਆ ਕੇ ਮਿਲਣ ਲੱਗੇ।
ਮਿਲਣਾ ਕੱਲੀ ਇੱਥੇ ਆਪਾਂ ਘਰੇ ਹੁਣ ਇਸ ਟਾਈਮ ਰਹਿ ਗਈ।
ਤੋਕੜ ਪਸ਼ੂ ਦਾ ਇਹੀ ਹੁੰਦਾ ਬਾਈ, ਕਈ ਵਾਰੀ ਓਪਰਾ ਹਨਾ।
ਕਈ ਵਾਰ ਲੱਗ ਜਾਂਦਾ। ਬਾਈ ਕੱਟੀ ਤੁਹਾਨੂੰ ਮੈਂ ਤੁਹਾਨੂੰ ਨਿਗਾਹ ਮਰਾਉਣਾਗਾ। ਤੇ ਬਾਈ ਕਹਿੰਦਾ ਅੱਜ ਦੀ ਘੜੀ 20,000 ਦੀ ਕੱਟੀ ਕੱਟ ਲਾਂ।
ਹਾਂ, ਆਪਾਂ ਕੱਟ ਲਾਂਗੇ।
ਕੱਟੀ ਦੀ ਯਾਰ ਤੁਸੀਂ ਕੁਆਲਿਟੀ ਦੇਖੋ ਕੱਟੀ ਦੀ ਯਾਰ ਹਨਾ, ਪੂਰੀ ਫੁੱਲ ਚੰਗੀ ਆ, ਬਰੀਕ ਚਮੜੀ ਦੀ ਕੱਟੀ ਆ ਗਈ। ਤੇ ਮੱਝ ਵੀ ਉਦੋਂ ਦੋਨੇ ਮਾਵਾਂ ਧੀਆਂ ਫੁੱਲ ਚੰਗੀ ਆ ਗਈ ਨਾ।
ਹਾਂ,
ਤੇ ਪਿੰਡ ਬਾਈ ਦਾ ਮਲਤਾਨੇ ਆ, ਬਿਲਕੁਲ ਨੇੜੇ ਬਠਿੰਡਾ ਸ਼ਹਿਰ ਲੱਗ ਗਿਆ। ਤੇ ਮੋਬਾਈਲ ਨੰਬਰ ਵੀਰੇ ਕਰੀ ਫਿਰ ਬੋਲਿਓ।
78146-78161 ਬਾਈ।
ਇਹ ਬਾਈ ਦਾ ਸੰਪਰਕ ਨੰਬਰ, ਜਿਹੜੇ ਭਰਾ ਨੂੰ ਮਨ ਨੂੰ ਗੱਲ ਲੜ ਗਈ ਤੇ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।